ਵਕਤ ਦੀ ਜੇਕਰ ਗੱਲ ਕਰੀਏ ਤਾਂ ਅਜੋਕੇ ਕੈਲੰਡਰ ਦੀ ਸ਼ੁਰੂਆਤ ਈਸਾ ਮਸੀਹ ਨਾਲ ਜੁੜੀ ਹੋਈ ਹੈ। ਇਸੇ ਲਈ ਇਸ ਨੂੰ ਈਸਵੀ ਕਿਹਾ ਜਾਂਦਾ ਹੈ। ਮਾਨਤਾ ਹੈ ਕਿ ਸੱਤ ਸੌ ਈਸਾ ਪੂਰਵ ਤੋਂ ਪਹਿਲਾਂ ਸਾਲ ਦੀ ਸ਼ੁਰੂਆਤ ਮਾਰਚ ਤੋਂ ਹੁੰਦੀ ਸੀ ਅਤੇ ਦਸੰਬਰ ਵਿੱਚ ਸਾਲ ਖਤਮ ਹੋ ਜਾਂਦਾ ਸੀ। ਫਿਰ ਕੈਲੰਡਰ ਵਿੱਚ ਜੇਨਸ ਦੇਵਤੇ ਦੇ ਨਾਂ ਤੇ ਜਨਵਰੀ ਅਤੇ ਫੈਬਰੂਆ ਦੇਵੀ ਦੇ ਨਾਂ ਤੇ ਫਰਵਰੀ ਜੋੜੇ ਗਏ ਅਤੇ ਤਿੰਨ ਸੌ ਪੈਂਹਠ ਦਿਨਾਂ ਦੇ ਸੂਰਜ ਨੂੰ ਸਾਲ ਦਾ ਆਧਾਰ ਮੰਨਿਆ ਗਿਆ। ਮਾਰਸ ਦੇਵਤੇ ਦੇ ਨਾਂ ਤੇ ਮਾਰਚ ਬਣਾਇਆ ਗਿਆ। ਅਪ੍ਰੈਲ ਦਾ ਆਰਥੀ ਉਦਘਾਟਨ ਕਰਨਾ ਹੁੰਦਾ ਹੈ। ਰੋਮਨ ਦੇਵੀ ਮਾਇਆ ਦੇ ਨਾਂ ਤੇ ਮਈ, ਜੂਨੋ ਦੇਵੀ ਦੇ ਨਾਂ ਤੇ ਜੂਨ, ਕੁਇੰਟਲਿਸ ਦੇ ਨਾਂ ਤੇ ਜੁਲਾਈ, ਰੋਮਨ ਸਮਰਾਟ ਜੂਲੀਅਸ ਸੀਜ਼ਰ ਦੇ ਨਾਂ ਤੇ ਅਗਸਤ ਮਹੀਨੇ ਦਾ ਨਾਂ ਪਿਆ। ਅਪ੍ਰੈਲ, ਜੂਨ, ਸਤੰਬਰ ਅਤੇ ਨਵੰਬਰ, ਇਹਨਾਂ ਨੂੰ ਤੀਹ ਦਿਨ ਅਤੇ ਫਰਵਰੀ ਛੱਡ ਕੇ ਬਾਕੀ ਮਹੀਨਿਆਂ ਦੇ ਦਿਨ ਇਕੱਤੀ ਰੱਖੇ ਗਏ। ਪੰਦਰਾਂ ਸੌ ਬਿਆਸੀ ਈਸਵੀ ਵਿੱਚ ਗ੍ਰੇਗਰੀ ਪੋਪ ਨੇ ਇਸ ਵਿੱਚ ਕੁਝ ਸੋਧਾਂ ਕੀਤੀਆਂ। ਇਸੇ ਲਈ ਇਸ ਕੈਲੰਡਰ ਹੁਣ ਗ੍ਰੇਗੋਰੀਅਨ ਕੈਲੰਡਰ ਕਿਹਾ ਜਾਂਦਾ ਹੈ। ਮੁਸਲਮਾਨਾਂ ਦਾ ਹਿਜਰੀ ਕੈਲੰਡਰ ਹੈ, ਜੋ ਚੰਦਰਮਾ ਨਾਲ ਸੰਬੰਧਿਤ ਹੈ। ਇਸ ਵਿੱਚ ਤਿੰਨ ਸੌ ਚੁਰੰਜਾ ਦਿਨ ਹੁੰਦੇ ਹਨ। ਸੋਲਾਂ ਜੁਲਾਈ ਛੇ ਸੌ ਬਾਈ ਈਸਵੀ ਨੂੰ ਮੁਹੰਮਦ ਸਾਹਿਬ ਮੱਕਾ ਤੋਂ ਮਦੀਨਾ ਚਲੇ ਗਏ, ਇਹ ਉਦੋਂ ਸ਼ੁਰੂ ਹੋਇਆ। ਬਿਕਰਮੀ ਸੰਮਤ ਦੀ ਸ਼ੁਰੂਆਤ ਸਤਵੰਜਾ ਈਸਾ ਪੂਰਵ ਵਿੱਚ ਪ੍ਰਾਚੀਨ ਉਜੈਨ ਵਿੱਚ ਹੋਈ। ਇਸ ਨੂੰ ਈਸਵੀ ਬਣਾਉਣ ਲਈ ਸਤਵੰਜਾ ਸਾਲ ਘਟਾ ਦਿੱਤੇ ਜਾਂਦੇ ਹਨ। ਇਸੇ ਤਰ੍ਹਾਂ ਸ਼ਕ ਰਾਜਿਆਂ ਨੇ ਅਠੱਤਰ ਈਸਵੀ ਨੂੰ ਸ਼ਕ ਸ਼ੁਰੂ ਕੀਤਾ। ਇਸ ਨੂੰ ਈਸਵੀ ਬਣਾਉਣ ਲਈ ਅਠੱਤਰ ਸਾਲ ਜੋੜ ਦਿੱਤੇ ਜਾਂਦੇ ਹਨ। ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਵਕਤ ਦਾ ਪਹੀਆ ਲਗਾਤਾਰ ਨਿਰੰਤਰ ਚੱਲਦਾ ਰਹਿੰਦਾ ਹੈ, ਬਦਲ ਰਿਹਾ ਹੈ ਅਤੇ ਹੋਰ ਵੀ ਬਦਲੇਗਾ। ਕੁੱਲ ਮਿਲਾ ਕੇ ਮੈਂ ਅਰਸਤੂ ਦੇ ਕਥਨ ਨਾਲ ਇਸ ਵਿਸ਼ੇ ਨੂੰ ਸਮਾਪਤ ਕਰਦਾ ਹਾਂ। ਅਰਸਤੂ ਕਹਿੰਦਾ, ਤੂੰ ਆਪਣੇ ਪੈਰਾਂ ਤੇ ਖੁਦ ਉਸ ਸਮੇਂ ਕੁਹਾੜੀ ਮਾਰਦਾ ਹੈ ਜਦੋਂ ਆਪਣਾ ਸਮਾਂ ਬਰਬਾਦ ਕਰਦਾ ਹੈ। ਬਾਅਦ ਵਿੱਚ ਤੈਨੂੰ ਇਸ ਲਈ ਪਛਤਾਵਾ ਹੋਵੇਗਾ, ਇਸੇ ਲਈ ਹੁਣੇ ਸਾਵਧਾਨ ਹੋ ਜਾ। ਧੰਨਵਾਦ।